ਲੈਂਦੇ ਮਹਾਰਾਜ। ਮੇਨ ਵਾ ਨਾ, ਮੇਨ ਪੱਗ ਤਾਂ ਸ਼ਾਨ ਆ ਸਿੱਖੀ ਦੀ। ਪੱਗ ਦਾ ਰੋਹਬ ਆ ਬਈ ਆਪਣੀ ਦਸਤਾਰ ਦਮਾਲਾ ਸਜਾਉਣ, ਭਾਵੇਂ ਛੋਟਾ ਸਜਾਉਣ। ਮੈਨੂੰ ਦਮਾਲਾ ਸਜਾਉਣ ਨੂੰ ਸਾਢੇ ਛੇ ਸੱਤ ਘੰਟੇ ਵੀ ਲੱਗਦੇ ਸੀ। ਜਿੱਦਾਂ ਦੀ ਮਰਜ਼ੀ ਸਜਾਓ, ਪੱਗ ਦਾ ਰੋਹਬ ਆ। ਜਦੋਂ ਮੈਂ ਬਾਜ਼ਾਰ ਵਿੱਚ ਕਈ ਵਾਰ ਹੁਕਮ ਲੱਗਦਾ ਬਾਜ਼ਾਰ 'ਚ ਮੈਨੂੰ ਭਲਵਾਨੀ ਗੇੜਾ ਦੇਣ ਵਾਸਤੇ, ਉਦੋਂ ਮੈਨੂੰ ਬੜਾ ਚਾਅ ਚੜ੍ਹਦਾ ਵਾ ਜਾ ਕੇ ਵੀ ਠੀਕ ਆ। ਇਹ ਦੇਖੋ ਕਿੰਨ ਕਿੰਨਾ ਦਸਤਾਰ ਦਾ ਚਾਅ ਵਾ, ਪੱਗ ਦਾ ਕਿੰਨਾ ਚਾਅ ਵਾ, ਇਹਨਾਂ ਨੂੰ ਫੋਟੋਆਂ ਖਿੱਚਦੇ ਆ, ਫੋਟੋ ਫੋਟੋ ਫੋਟੋ। ਐਵੇਂ ਇੱਕ ਖਿੱਚ ਲਈ ਚੱਲ ਠੀਕ ਆ, ਜਦੋਂ ਪੰਦਰਾਂ ਪੰਦਰਾਂ ਖਿੱਚਦੇ ਮੈਂ ਫਿਰ ਕਹਿੰਦੇ ਨਾ ਫਿਰ ਗੁੱਸਾ ਪਿਆ ਆਉਂਦਾ। ਮੈਨੂੰ ਕੋਈ ਗੁੱਸਾ ਨਹੀਂ ਆਉਂਦਾ, ਮੈਨੂੰ ਬਹੁਤ ਖੁਸ਼ੀ ਆਉਂਦੀ ਆ। ਕੋਈ ਵੀ ਧਰਮ ਹੈ, ਕਿਸੇ ਧਰਮ ਕੀ ਨਿੰਦਿਆ ਮਤ ਕਰੋ।